ਜੀ, ਇਹ ਘਟਨਾ ਜਿਹੜੀ ਵਾਪਰੀ, ਕੀ ਹੋਇਆ ਸਾਰਾ ਜੀ?
ਅਸੀਂ ਸਰ ਜੀ ਸੁਬਾਹ ਤਕਰੀਬਨ ਅੱਠ ਵਜੇ ਦੇ ਕਰੀਬ ਨਾ ਕੰਮ 'ਤੇ ਜਾ ਰਹੇ ਹਾਂ, ਵੇਟਰਿੰਗ ਦੇ ਕੰਮ ਕਰਦੇ ਹਾਂ ਅਸੀਂ, ਅਤੇ ਜਲਾਲਾਬਾਦ ਜਾ ਰਹੇ ਹਾਂ ਗੁਰੂਸਰ ਤੋਂ।
ਠੀਕ ਹੈ ਜੀ।
ਅਤੇ ਜਲਾਲਾਬਾਦ ਜਾ ਰਹੇ ਅਤੇ ਜੀਵਾਂ ਰਾਈ ਕੋਲੇ ਅੱਗੋਂ ਕੈਂਟਰ ਆ ਗਿਆ ਸਾਹਮਣੇ, ਸਾਹਮਣੇ ਆ ਕੇ ਸਾਡੀ ਗੱਡੀ 'ਚ ਵੱਜਾ।
ਤੇ ਇਹ ਵੀ ਕੈਂਟਰ ਕਿਵੇਂ, ਕੀ ਲੱਗਦਾ ਟਾਇਰ ਟੂਰ ਫਟਿਆ ਲੱਗਦਾ ਤੁਹਾਨੂੰ, ਕੀ ਪਤਾ ਲੱਗਾ?
ਹਾਂ, ਸ਼ਾਇਦ ਪਤਾ ਨਹੀਂ ਕੈਂਟਰ ਦਾ ਟਾਇਰ ਫਟਿਆ ਜਾਂ ਨਹੀਂ ਫਟਿਆ, ਸਾਨੂੰ ਤਾਂ ਬਾਅਦ 'ਚ, ਮੈਨੂੰ ਤਾਂ ਘੰਟੇ ਬਾਅਦ ਹੋਸ਼ ਆਇਆ ਜਾ ਕੇ, ਮੈਂ ਤਾਂ ਬੇਹੋਸ਼ ਹੋ ਗਿਆ।
ਅੱਛਾ, ਇਹ ਕਿੰਨੇ ਕੁ ਜਾਣੇ ਹੈਗੇ ਸੀ ਟੋਟਲ ਕੈਂਟਰ 'ਚ?
ਅਸੀਂ ਟੋਟਲ ਹੈਗੇ ਸੀ ਵੀਹ ਪੱਚੀ ਜਣੇ।
ਵੀਹ ਪੱਚੀ ਜਾਣੇ ਹੈਗੇ ਸੀਗੇ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ, ਕਿੱਥੋਂ?
ਅਸੀਂ ਜਾ ਰਹੇ ਸੀ ਜਲਾਲਾਬਾਦ ਪੈਲਸ ਦੇ ਵਿੱਚ, ਵੇਟਰਿੰਗ ਦਾ ਕੰਮ ਕਰਦੇ ਹਾਂ ਜੀ।
ਅੱਛਾ ਜੀ।
ਤੇ ਸਾਰੇ ਹੀ ਉਹ ਕੈ- ਕੈਟਰ ਅਹ, ਦੇ ਵਿੱਚ ਕੰਮ ਕਰਦੇ
ਵੇਟਰ 'ਤੇ ਕੰਮ ਕਰਦੇ ਤੇ ਇੱਕ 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 ਹੀ ਪਿੰਡ ਦੇ ਸੀ ਜਾਂ ਅਲੱਗ ਅਲੱਗ ਤੁਸੀਂ ਸਾਰੇ?
ਹਾਂਜੀ ਹਾਂਜੀ, ਸਾਰੇ ਕੰਮ ਵਾਲੇ ਬੰਦੇ। ਉਹ ਸਾਰੇ ਗੁਰੂਸਰ ਸ਼ਹਿਰ ਦੇ ਸੀ।
ਦੂਸਰੇ ਸ਼ਹਿਰ ਦੇ ਸੀ ਸਾਰੇ ਜਾਣੇ।
ਹਾਂਜੀ, ਮੈਂ ਇਕੱਲਾ ਫਿਰੋਜ਼ਪੁਰ ਦਾ ਇੱਥੋਂ ਦਾ।
ਅੱਛਾ, ਤੁਸੀਂ ਤੁਸੀਂ ਫਿਰੋਜ਼ਪੁਰ ਦੇ ਹੋ।
ਹਾਂਜੀ।
ਜਦੋਂ ਉੱਥੇ ਹਾਦਸਾ ਹੋਇਆ, ਤੁਹਾਨੂੰ ਕੀ ਇੱਕੋਦਮ ਕੀ ਉਦੋਂ ਨਜ਼ਰ ਕੀ ਆਇਆ ਜਾਂ ਉਸ ਤੋਂ ਬਾਅਦ ਕੀ ਹੋਇਆ ਇੱਕੋ ਵਾਰੀ?
ਇੱਕੋ ਵਾਰ ਵੱਜਿਆ, ਡਿੱਗ ਪਿਆ ਸੀ, ਅੱਖਾਂ ਬੰਦ ਹੋ ਗਈਆਂ। ਜਦੋਂ ਮੈਂ ਖੋਲ੍ਹੀਆਂ ਵੇਖੀਆਂ, ਸਾਰੇ ਸੜਕ ਦੇ ਨੱਗ ਲਾਗੇ ਲਾਗੇ ਸਾਰੇ ਪਏ ਹੋਏ ਸੀ।
ਹੂੰ
ਕੁਛ ਤਾਂ ਉੱਥੇ ਖਤਮ ਹੋ ਗਏ, ਕੁਛ ਬਚੇ ਹੋਏ, ਕੁਛਾਂ ਨੂੰ ਜ਼ਿਆਦੀਆਂ ਸੱਟਾਂ ਵੱਜੀਆਂ ਹੋਈਆਂ ਸੀ।
ਹੂੰ ਇੱਥੇ ਤੁਸੀਂ ਕਿੰਨੇ ਜਣੇ ਆਏ ਜੀ?
ਇੱਥੇ ਇੱਕ ਮੈਂ ਹਾਂ, ਦੋ ਤਿੰਨ ਚਾਰ ਜਣੇ ਇੱਥੇ ਹਾਂ, ਬਾਗੀ ਹਸਪੀਟਲ ਲੈ ਗਏ ਆ ਤਿੰਨ ਚਾਰ ਜਣੇ।
ਤੁਹਾਡੀ ਸਪੀਡ ਜ਼ਿਆਦਾ ਸੀਗੀ ਜਾਂ ਉਹਦੀ ਸਪੀਡ ਜ਼ਿਆਦਾ?
ਨਹੀਂ ਨਹੀਂ, ਸਪੀਡ ਸਾਡੀ ਨੋਰਮਲ ਸੀ, ਉਹਦੀ ਸਪੀਡ ਜ਼ਿਆਦਾ ਸੀ।
ਤੁਸੀਂ ਖੜੇ ਹੋਏ ਸੀਗੇ ਉਹਦੇ ਵਿੱਚ ਸਾਰੇ ਜਣੇ?
ਨਹੀਂ, ਖੜ੍ਹੇ ਨਹੀਂ, ਬੈਠੇ ਹੋਏ ਸਾਰੇ ਜਣੇ ਅਸੀਂ।
ਬੈਠੇ ਹੋਏ ਸੀ, ਇੱਕੋ ਦਮ ਝਟਕਾ?
ਹਾਂਜੀ। ਇੱਕੋ ਦਮ ਝਟਕਾ ਵੱਜਿਆ, ਸਾਰੇ ਦੇ ਸਾਰੇ ਬਾਹਰ ਨਿਕਲ ਕੇ ਡਿੱਗ ਪਏ। ਅਤੇ ਉਹਨਾਂ ਉਹ ਗੱਡੀ ਦੀ ਸਪੀਡ ਜ਼ਿਆਦਾ ਸੀ, ਗੱਡੀ ਦਾ ਬਾਹਲਾ ਜ਼ਿਆਦਾ ਨੁਕਸਾਨ ਹੋ ਗਿਆ, ਅੱਗੋਂ ਸਾਰੀ ਪਿੱਧੀ ਗਈ ਗੱਡੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂੰ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਬਾਰੇ ਕਹਿੰਦਾ।
ਜੀ, ਇਹ ਘਟਨਾ ਜਿਹੜੀ ਵਾਪਰੀ, ਕੀ ਹੋਇਆ ਸਾਰਾ ਜੀ?
ਅਸੀਂ ਸਰ ਜੀ ਸੁਬਾਹ ਤਕਰੀਬਨ ਅੱਠ ਵਜੇ ਦੇ ਕਰੀਬ ਨਾ ਕੰਮ 'ਤੇ ਜਾ ਰਹੇ ਹਾਂ, ਵੇਟਰਿੰਗ ਦੇ ਕੰਮ ਕਰਦੇ ਹਾਂ ਅਸੀਂ, ਅਤੇ ਜਲਾਲਾਬਾਦ ਜਾ ਰਹੇ ਹਾਂ ਗੁਰੂਸਰ ਤੋਂ।
ਠੀਕ ਹੈ ਜੀ।
ਅਤੇ ਜਲਾਲਾਬਾਦ ਜਾ ਰਹੇ ਅਤੇ ਜੀਵਾਂ ਰਾਈ ਕੋਲੇ ਅੱਗੋਂ ਕੈਂਟਰ ਆ ਗਿਆ ਸਾਹਮਣੇ, ਸਾਹਮਣੇ ਆ ਕੇ ਸਾਡੀ ਗੱਡੀ 'ਚ ਵੱਜਾ।
ਤੇ ਇਹ ਵੀ ਕੈਂਟਰ ਕਿਵੇਂ, ਕੀ ਲੱਗਦਾ ਟਾਇਰ ਟੂਰ ਫਟਿਆ ਲੱਗਦਾ ਤੁਹਾਨੂੰ, ਕੀ ਪਤਾ ਲੱਗਾ?
ਹਾਂ, ਸ਼ਾਇਦ ਪਤਾ ਨਹੀਂ ਕੈਂਟਰ ਦਾ ਟਾਇਰ ਫਟਿਆ ਜਾਂ ਨਹੀਂ ਫਟਿਆ, ਸਾਨੂੰ ਤਾਂ ਬਾਅਦ 'ਚ, ਮੈਨੂੰ ਤਾਂ ਘੰਟੇ ਬਾਅਦ ਹੋਸ਼ ਆਇਆ ਜਾ ਕੇ, ਮੈਂ ਤਾਂ ਬੇਹੋਸ਼ ਹੋ ਗਿਆ।
ਅੱਛਾ, ਇਹ ਕਿੰਨੇ ਕੁ ਜਾਣੇ ਹੈਗੇ ਸੀ ਟੋਟਲ ਕੈਂਟਰ 'ਚ?
ਅਸੀਂ ਟੋਟਲ ਹੈਗੇ ਸੀ ਵੀਹ ਪੱਚੀ ਜਣੇ।
ਵੀਹ ਪੱਚੀ ਜਾਣੇ ਹੈਗੇ ਸੀਗੇ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ, ਕਿੱਥੋਂ?
ਅਸੀਂ ਜਾ ਰਹੇ ਸੀ ਜਲਾਲਾਬਾਦ ਪੈਲਸ ਦੇ ਵਿੱਚ, ਵੇਟਰਿੰਗ ਦਾ ਕੰਮ ਕਰਦੇ ਹਾਂ ਜੀ।
ਅੱਛਾ ਜੀ।
ਤੇ ਸਾਰੇ ਹੀ ਉਹ ਕੈ- ਕੈਟਰ ਅਹ, ਦੇ ਵਿੱਚ ਕੰਮ ਕਰਦੇ
ਵੇਟਰ 'ਤੇ ਕੰਮ ਕਰਦੇ ਤੇ ਇੱਕ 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 ਹੀ ਪਿੰਡ ਦੇ ਸੀ ਜਾਂ ਅਲੱਗ ਅਲੱਗ ਤੁਸੀਂ ਸਾਰੇ?
ਹਾਂਜੀ ਹਾਂਜੀ, ਸਾਰੇ ਕੰਮ ਵਾਲੇ ਬੰਦੇ। ਉਹ ਸਾਰੇ ਗੁਰੂਸਰ ਸ਼ਹਿਰ ਦੇ ਸੀ।
ਦੂਸਰੇ ਸ਼ਹਿਰ ਦੇ ਸੀ ਸਾਰੇ ਜਾਣੇ।
ਹਾਂਜੀ, ਮੈਂ ਇਕੱਲਾ ਫਿਰੋਜ਼ਪੁਰ ਦਾ ਇੱਥੋਂ ਦਾ।
ਅੱਛਾ, ਤੁਸੀਂ ਤੁਸੀਂ ਫਿਰੋਜ਼ਪੁਰ ਦੇ ਹੋ।
ਹਾਂਜੀ।
ਜਦੋਂ ਉੱਥੇ ਹਾਦਸਾ ਹੋਇਆ, ਤੁਹਾਨੂੰ ਕੀ ਇੱਕੋਦਮ ਕੀ ਉਦੋਂ ਨਜ਼ਰ ਕੀ ਆਇਆ ਜਾਂ ਉਸ ਤੋਂ ਬਾਅਦ ਕੀ ਹੋਇਆ ਇੱਕੋ ਵਾਰੀ?
ਇੱਕੋ ਵਾਰ ਵੱਜਿਆ, ਡਿੱਗ ਪਿਆ ਸੀ, ਅੱਖਾਂ ਬੰਦ ਹੋ ਗਈਆਂ। ਜਦੋਂ ਮੈਂ ਖੋਲ੍ਹੀਆਂ ਵੇਖੀਆਂ, ਸਾਰੇ ਸੜਕ ਦੇ ਨੱਗ ਲਾਗੇ ਲਾਗੇ ਸਾਰੇ ਪਏ ਹੋਏ ਸੀ।
ਹੂੰ
ਕੁਛ ਤਾਂ ਉੱਥੇ ਖਤਮ ਹੋ ਗਏ, ਕੁਛ ਬਚੇ ਹੋਏ, ਕੁਛਾਂ ਨੂੰ ਜ਼ਿਆਦੀਆਂ ਸੱਟਾਂ ਵੱਜੀਆਂ ਹੋਈਆਂ ਸੀ।
ਹੂੰ ਇੱਥੇ ਤੁਸੀਂ ਕਿੰਨੇ ਜਣੇ ਆਏ ਜੀ?
ਇੱਥੇ ਇੱਕ ਮੈਂ ਹਾਂ, ਦੋ ਤਿੰਨ ਚਾਰ ਜਣੇ ਇੱਥੇ ਹਾਂ, ਬਾਗੀ ਹਸਪੀਟਲ ਲੈ ਗਏ ਆ ਤਿੰਨ ਚਾਰ ਜਣੇ।
ਤੁਹਾਡੀ ਸਪੀਡ ਜ਼ਿਆਦਾ ਸੀਗੀ ਜਾਂ ਉਹਦੀ ਸਪੀਡ ਜ਼ਿਆਦਾ?
ਨਹੀਂ ਨਹੀਂ, ਸਪੀਡ ਸਾਡੀ ਨੋਰਮਲ ਸੀ, ਉਹਦੀ ਸਪੀਡ ਜ਼ਿਆਦਾ ਸੀ।
ਤੁਸੀਂ ਖੜੇ ਹੋਏ ਸੀਗੇ ਉਹਦੇ ਵਿੱਚ ਸਾਰੇ ਜਣੇ?
ਨਹੀਂ, ਖੜ੍ਹੇ ਨਹੀਂ, ਬੈਠੇ ਹੋਏ ਸਾਰੇ ਜਣੇ ਅਸੀਂ।
ਬੈਠੇ ਹੋਏ ਸੀ, ਇੱਕੋ ਦਮ ਝਟਕਾ?
ਹਾਂਜੀ। ਇੱਕੋ ਦਮ ਝਟਕਾ ਵੱਜਿਆ, ਸਾਰੇ ਦੇ ਸਾਰੇ ਬਾਹਰ ਨਿਕਲ ਕੇ ਡਿੱਗ ਪਏ।
ਤੇ ਉਹਨਾਂ ਉਹ ਗੱਡੀ ਦੀ ਸਪੀਡ ਜ਼ਿਆਦਾ ਸੀ, ਗੱਡੀ ਦਾ ਬਾਹਲਾ ਜ਼ਿਆਦਾ ਨੁਕਸਾਨ ਹੋ ਗਿਆ, ਅੱਗੋਂ ਸਾਰੀ ਪਿੱਧੀ ਗਈ ਗੱਡੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਬਾਰੇ ਕਹਿੰਦਾ।